ਗੂਜਰੀ ਮਹੱਲਾ ਪੰਜਵਾ। ਜਿਸ ਮਾਨੁਖ ਪਹਿ ਕਰੋ ਬੇਨਤੀ, ਸੋ ਆਪਣੈ ਦੁਖ ਭਰਿਆ।
ਬੇਨਤੀ ਨਹੀਂ ਕਹਿਣਾ, ਬੇਨਤੀ। ਨੰਨਾ ਵੀ ਪੂਰਾ ਸ਼ੁੱਧ ਬੋਲਿਆ ਜਾਵੇ, ਬੇਨਤੀ। ਆਮ ਬੇਨਤੀ ਕਹਿ ਜਾਂਦੇ, ਬੇਨਤੀ। ਜਿਸ ਮਾਨੁਖ ਪਹਿ ਕਰੋ ਬੇਨਤੀ, ਸੋ ਆਪਣਾ ਦੁਖ ਭਰਿਆ।
ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ, ਤਿਨ ਭਉ ਸਾਗਰ ਤਰਿਆ।
ਤਿਨ ਭਉ ਸਾਗਰ ਤਰਿਆ।
ਗੁਰ ਹਰ ਬਿਨ ਕੋ ਨਾ ਬ੍ਰਿਥਾ ਦੁਖ ਕਾਟੈ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰ ਹਰ ਬਿਨ, ਇੱਥੇ ਵਿਸਰਾਮ, ਕੋ ਨਾ, ਇੱਥੇ ਠਮਕ, ਕੋ ਨਾ ਬ੍ਰਿਥਾ ਦੁੱਖ ਕਾਟੈ।
ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਤ ਜਸ ਘਾਟੈ। ਰਹਾਉ।
ਹਾਂਜੀ, ਪ੍ਰਭ ਤਾਜ ਅਵਰ ਸੇਵਕ ਜੇ ਹੋਈ ਹੈ, ਇੱਥੇ ਵਿਸਰਾਮ, ਤੇਤ ਮਾਨ ਮਹੱਤ ਜਸ ਘਾਟੈ। ਮਹੱਤ ਕਸ ਕੇ ਉਚਾਰਨ ਕਰਨਾ, ਨਾਲ ਹੀ ਰਹਾਉ ਨਹੀਂ ਬੋਲ ਦੇਣਾ, ਥੋੜਾ ਜਿਹਾ ਨਖੇਰ ਕੇ ਪੜਨਾ, ਰਹਾਉ।
ਮਾਇਆ ਕੇਸਨ ਬੰਧ ਸੈਨ ਸਾਕ, ਕਿਤ ਹੀ ਕਾਮ ਨ ਆਇਆ। ਹਰ ਕਾ ਦਾਸ ਨੀਚ ਕੁਲ ਊਚਾ, ਤਿਸ ਸੰਗ ਮਨ ਬਾਂਛਤ ਫਲ ਪਾਇਆ। ਲਾਖ ਕੋਟ ਵਿਖਿਆ ਕੇ ਬਿੰਜਨ, ਤਾ ਮਹਿ ਤ੍ਰਿਸ਼ਨ ਨਾ ਬੂਝੀ।
ਤਾ ਮਹਿ ਤ੍ਰਿਸ਼ਨ ਨਾ ਬੂਝੀ, ਬੂਝੀ ਬੋਲਾ ਹੀ ਉਚਾਰਨ ਕਰਨਾ।
ਸਿਮਰਤ ਨਾਮ ਕੋਟ ਉਜਿਆਰਾ, ਬਸਤ ਅਗੋਚਰ ਸੂਝੀ।
ਸੂਝੀ ਕਸ ਕੇ ਬੋਲਣਾ, ਝੱਜੇ ਨਾਲ ਸੂਜੀ ਨਹੀਂ ਕਹਿਣਾ, ਸੂਝੀ।
ਫਿਰਤ ਫਿਰਤ ਤੁਮਰੈ ਦੁਆਰ ਆਇਆ।
ਫਿਰਤ ਫਿਰਤ ਨਹੀਂ ਕਹਿਣਾ, ਫੱਫਾ, ਫਿਰਤ ਫਿਰਤ ਤੂੰ ਰਹਿ ਦੁਆਰ ਆਇਆ।
ਭੈ ਭੰਜਨ ਹਰ ਰਾਇਆ। ਸਾਧ ਕੇ ਚਰਨ ਧੂਰ ਜਨ ਬਾਂਛੈ, ਸੁਖ ਨਾਨਕ ਇਹੋ ਪਾਇਆ।
ਸਾਧ ਕੇ ਚਰਨ ਧੂਰ, ਇੱਥੇ ਠਮਕ ਲਾ ਦੇਣੀ। ਜਨ ਬਾਛੈ, ਇੱਥੇ ਵਿਸਰਾਮ ਹੈ, ਸੁਖ ਨਾਨਕ ਇਹੋ ਪਾਇਆ। ਗੂਜਰੀ ਮਹੱਲਾ ਪੰਜਵਾ, ਪੰਚ ਪਦਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਥਮੇ ਗਰਭ ਮਾਤਾ ਕੈ ਵਾਸਾ, ਊਹਾ ਛੋੜ ਧਰਨ ਧਰਨ ਮਹਿ ਆਇਆ। ਚਿੱਤਰਸਾਲ ਸੁੰਦਰ ਬਾਗ ਮੰਦਰ, ਸੰਗ ਨਾ ਕਛ ਹੂ ਜਾਇਆ। ਚਿੱਤਰਸਾਲ ਸੰਬੰਧਕ ਪਾਠ ਹੈ। ਸੁੰਦਰ ਬਾਗ ਮੰਦਰ, ਇੱਥੇ ਵਿਸਰਾਮ ਹੈ, ਸੰਗ ਨਾ ਕਛ ਹੂ ਜਾਇਆ।
ਅਵਰ ਸਭ ਮਿਥਿਆ ਲੋਭ ਲੱਭੀ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਅਵਰ ਸਭ ਮਿਥਿਆ, ਇੱਥੇ ਵਿਸਰਾਮ ਹੈ। ਲੋਭ ਲੱਭੀ, ਲੱਭੀ ਕਸ ਕੇ ਬੋਲਣਾ ਹੈ, ਲੱਭੀ ਨਹੀਂ ਕਹਿ ਦੇਣਾ। ਗੁਰ ਪੂਰੈ ਦਿਓ ਹਰ ਨਾਮਾ, ਜੀ ਕੋ ਇਹਾ ਵਸਤ ਫੱਬੀ। ਇਹ ਫੱਬੀ ਉਚਾਰਨ ਕਰਨਾ ਹੈ, ਫੱਬੀ ਨਹੀਂ ਕਹਿਣਾ, ਫੱਫੇ ਨਾਲ ਬੋਲਣਾ ਹੈ, ਫੱਬੀ। ਰਹਾਉ। ਇਸ਼ਟ ਮੀਤ ਬੰਧਪ ਸੁਤ ਭਾਈ, ਸੰਗ ਬਨਤਾ ਰਚ ਹਸਿਆ। ਜਬ ਅੰਤੀ ਅਵਸਰ ਆਏ ਬਨਿਓ ਹੈ, ਉਨ ਪੇਖਤ ਹੀ ਕਾਲ ਗ੍ਰਸਿਆ। ਕਰ ਕਰ ਅਨਰਥ ਬਿਹਾਜੀ ਸੰਪੈ, ਸੋਇਨਾ ਰੂਪਾ ਦਾਮਾ। ਇਹ ਅਨਰਥ ਪਾਠੀ ਕਰ ਜਾਂਦੇ ਹਨ, ਅਣਜਾਣ ਪਾਠੀ। ਧਿਆਨ ਨਾਲ ਬੋਲਣਾ ਹੈ, ਅਨਰਥ ਹੀ ਕਹਿਣਾ ਹੈ। ਕਰ ਕਰ ਅਨਰਥ ਬਿਹਾਜੀ ਸੰਪੈ, ਇੱਥੇ ਵਿਸਰਾਮ। ਸੋਇਨਾ ਰੂਪਾ ਦਾਮਾ, ਰੂਪਾ ਕਸ ਕੇ ਬੋਲਣਾ ਹੈ, ਦਾਮਾ ਵੀ ਕਸ ਕੇ ਬੋਲਣਾ। ਪਹਾੜੀ ਕਉ ਓਹ ਪਹਾੜਾ ਮਿਲਿਆ, ਹੋਰ ਸਗਲ ਭਇਓ ਬਿਰਾਨਾ। ਹੈਵਰ ਗੈਵਰ ਰਥ ਸੰਬਾਹੇ, ਗਹ ਕਰ ਕੀਨੇ ਮੇਰੇ। ਜਬ ਤੇ ਹੋਈ ਲਾਮੀ ਧਾਈ, ਚੱਲਹਿ ਨਾਹੀ ਇੱਕ ਪੈਰੇ। ਨਾਮ ਧਨ ਨਾਮ ਸੁਖ ਰਾਜਾ, ਨਾਮ ਕੁਟੰਬ ਸਹਾਈ। ਇਹ ਰਾਜਾ ਪਦ ਕਸ ਕੇ ਉਚਾਰਨ ਕਰਨਾ ਹੈ, ਰਾਜਾ ਨਹੀਂ ਕਹਿਣਾ। ਨਾਮ ਧਨ ਨਾਮ ਸੁਖ ਰਾਜਾ, ਰੱਜਣ ਦਾ ਵਾਚਕ ਹੈ। ਨਾਮ ਕੁਟੰਬ ਸਹਾਈ। ਨਾਮ ਸੰਪਤ ਗੁਰੂ ਨਾਨਕ ਕਉ ਦੀ, ਓਹ ਮਰੈ ਨਾ ਆਵੈ ਜਾਈ।
ਗੂਜਰੀ ਮਹੱਲਾ ਪੰਜਵਾ ਤੇ ਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਬਿਨਸੇ ਸੁਖ ਕੀਆ ਨਿਵਾਸਾ, ਤ੍ਰਿਸ਼ਨਾ ਜਲਨ ਬੁਝਾਈ। ਨਾਮ ਨਿਧਾਨ ਸਤਿਗੁਰੂ ਦ੍ਰਿੜਾਇਆ, ਬਿਨਸ ਨ ਆਵੈ ਜਾਈ। ਹਰ ਜਪ ਮਾਇਆ ਬੰਧਨ ਟੂਟੈ।
ਹਾਂਜੀ, ਹਰ ਜਪ ਮਾਇਆ ਬੰਧਨ ਟੂਟੇ।
ਹਰ ਜਪ ਮਾਇਆ ਬੰਧਨ ਟੂਟੇ। ਭਏ ਕਿਰਪਾਲ ਦਇਆਲ ਪ੍ਰਭ ਮੇਰੇ, ਸਾਧ ਸੰਗਤ ਮਿਲ ਛੂਟੇ। ਰਹਾਉ। ਆਠ ਪਹਿਰ ਹਰ ਕੇ ਗੁਣ ਗਾਵੈ, ਭਗਤ ਪ੍ਰੇਮ ਰਸ ਮਾਤਾ। ਹਰਖ ਸੋਗ ਦੁਹ ਮਾਹਿ ਨਿਰਾਲਾ, ਕਰਨਾ ਹਾਰ ਪਛਾਤਾ। ਜਿਸ ਕਾ ਸਾ ਤਿਨ ਹੀ ਰਖ ਲੀਆ, ਸਗਲ ਜੁਗਤ ਵਣ ਆਈ। ਕਹੁ ਨਾਨਕ ਪ੍ਰਭ ਪੁਰਖ ਦਇਆਲਾ, ਕੀਮਤ ਕਹਿਣ ਨਾ ਜਾਈ।
ਗੂਜਰੀ ਮਹੱਲਾ ਪੰਜਵਾ ਦੁਪਦੇ ਘਰ ਦੂਜਾ।
ਦੋ ਪਦੇ, ਦੋ ਤੇ ਪਦੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਦੁੱਪਦੇ ਨਹੀਂ ਕਹਿਣਾ, ਦੋ ਪਦੇ ਘਰ ਦੂਜਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਵਿੱਤਰ ਲੀਏ ਕਰ ਆਪਣੇ।
ਪਤਿਤ, ਇੱਥੇ ਯਮਕ ਲੱਗ ਜਾਏਗੀ। ਪਤਿਤ ਪਵਿੱਤਰ ਲੀਏ ਕਰ ਅਪੁਨੇ।
ਸਗਲ ਕਰਤ ਨਮਸਕਾਰੂ। ਬਰਨ ਜਾਤ ਕੋ ਪੁੱਛੈ ਨਾਹੀ, ਬਾਚਹਿ ਚਰਨ ਰਵਾਰੂ। ਠਾਕੁਰ ਐਸੋ ਨਾਮ ਤੁਮਾਰੂ, ਸਗਲ ਸ੍ਰਿਸ਼ਟ ਕੋ ਧਣੀ ਕਹੀਜੈ।
ਸਗਲ ਸ੍ਰਿਸ਼ਟ ਕੋ ਧਣੀ ਕਹੀਜੈ।
ਜਨ ਕੋ ਅੰਗ ਨਿਰਾਰੂ। ਰਹਾਉ। ਸਾਧ ਸੰਗ ਨਾਨਕ ਬੁੱਧ ਪਾਈ, ਹਰ ਕੀਰਤਨ ਆਧਾਰੂ।
ਕੀਰਤਨ, ਕੀਰਤਨ ਥੋੜਾ, ਕੀਰਤਨ, ਕੱਕੇ ਦੀ ਬਿਹਾਰੀ ਲਾ ਕੇ ਬੋਲਿਆ ਅਗਰ ਕੀਰਤਨ।
ਹਰ ਕੀਰਤਨ ਆਧਾਰੂ। ਨਾਮਦੇਵ ਤਰਲੋਚਨ ਕਬੀਰ ਦਾਸਰੂ, ਮੁਕਤ ਭਇਓ ਚਮਿਆਰੂ।
ਹਾਂ, ਚੰਮਿਆਰੋ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਚਿਪਟੀ ਲੱਗੀ ਹੋਈ ਹੈ। ਗੂਜਰੀ ਮਹੱਲਾ ਪੰਜਵਾ। ਹੈ ਨਾਹੀ ਕੋ ਬੂਝਣ ਹਾਰੋ, ਜਾਣੈ ਕਵਨ ਭਤਾ। ਸਿਵ ਬਿਰੰਚ ਅਰ ਸਗਲ ਮੋਨ ਜਨ, ਗਹਿ ਨਾ ਸਕਾਹਿ ਗਤਾ। ਇਹ ਪਤਾ ਗਤਾ ਪੋਲੇ ਹੀ ਪਦ ਉਚਾਰਨ ਕਰਨੇ ਆ, ਭੱਤਾ ਗੱਤਾ ਨਹੀਂ ਕਹਿਣਾ। ਪ੍ਰਭ ਕੀ ਅਗਮ ਅਗਾਧ ਕਥਾ, ਸੁਨੀਐ ਅਵਰ ਅਵਰ ਵਿਦ ਬੁੱਝੀਐ, ਬਕਨ ਕਥਨ ਰਹਤਾ। ਰਹਾਉ। ਆਪੇ ਭਗਤਾ ਆਪ ਸੁਆਮੀ, ਆਪਨ ਸੰਗ ਰਤਾ। ਨਾਨਕ ਕੋ ਪ੍ਰਭ ਪੂਰ ਰਹਿਓ ਹੈ, ਪੇਖਿਓ ਜਤਰ ਕਤਾ। ਕਤਾ ਪੋਲਾ, ਰਤਾ ਪਦ ਕਸ ਕੇ ਉਚਾਰਨ।
ਗੂਜਰੀ ਮਹੱਲਾ ਪੰਜਵਾ। ਮਤਾ ਮਸੂਰਤ ਅਵਰ ਸਿਆਣਪ।
ਹਾਂ, ਮਤਾ ਪਦ ਪੋਲਾ ਹੀ ਉਚਾਰਨ ਕਰਨਾ।
ਮਤਾ ਮਸੂਰਤ ਅਵਰ ਸਿਆਣਪ, ਜਨ ਕਉ ਕਛੂ ਨ ਆਇਓ। ਜਹ ਜਹ ਔਸਰ ਆਏ ਬਣਿਓ ਹੈ, ਤਹ ਤਹ ਹਰ ਧਿਆਇਓ। ਪ੍ਰਭ ਕੋ ਭਗਤ ਵਛਲ ਬਿਰਦਾਇਓ।
ਹਾਂ, ਬਿਰਦਾਇਓ ਉਚਾਰਨ ਕਰਨਾ ਹੈ, ਬਿਰਦਾਇਓ ਧੱਦੇ ਨਾਲ ਨਹੀਂ ਬੋਲਣਾ। ਪ੍ਰਭ ਕੋ ਭਗਤ ਵਸ਼ਲ ਬਿਰਦਾਇਓ।
ਪ੍ਰਭ ਕੋ ਭਗਤ ਵਛਲ ਬਿਰਦਾਇਓ।
ਹਾਂ, ਭਗਤਾਂ ਨਾਲ ਪਿਆਰ ਕਰਨਾ ਵਾਹਿਗੁਰੂ ਜੀ ਦਾ ਬਿਰਦ ਹੈ, ਸੁਭਾਅ ਹੈ।
ਕਰੇ ਪ੍ਰਤਪਾਲ ਬਾਰਿਕ ਕੀ ਨਿਆਈ।
ਕੱਕੇ ਦੋਵੇਂ, ਬਾਰਿਕ ਕੀ, ਬਾਰਿਕ ਕੀ ਨਿਆਈ।
ਕਰੇ ਪ੍ਰਤਪਾਲ ਬਾਰਿਕ ਕੀ ਨਿਆਈ, ਜਨ ਕੋ ਲਾਡ ਲਡਾਇਓ। ਰਹਾਉ। ਜਾਪ ਤਪ ਸੰਜਮ ਕਰਮ ਧਰਮ ਹਰ।
ਕਰਮ ਧਰਮ ਇੱਥੇ
ਜਾਪ ਤਪ ਸੰਜਮ ਕਰਮ ਧਰਮ, ਹਰ ਕੀਰਤਨ ਜਾਨ ਗਾਇਓ।
ਹਾਂਜੀ, ਜਾਪ ਤਪ ਸੰਜਮ ਕਰਮ ਧਰਮ, ਇੱਥੇ ਵਿਸਰਾਮ, ਹਰ ਕੀਰਤਨ ਜਨ ਗਾਇਓ।
ਸਰਨ ਪਰਿਓ ਨਾਨਕ ਠਾਕੁਰ ਕੀ, ਅਭੈ ਦਾਨ ਸੁਖ ਪਾਇਓ।
ਹਾਂਜੀ, ਅਭੈ ਦਾਨ ਸੁਖ ਪਾਇਓ।
ਗੂਜਰੀ ਮਹੱਲਾ ਪੰਜਵਾ। ਦਿਨ ਰਾਤੀ ਆਰਾਧੋ ਪਿਆਰੂ।
ਆਰਾਧੋ ਦੱਦਾ ਨਹੀਂ ਹੈ, ਆਰਾਧੋ ਪਿਆਰੋ।
ਨਿਮਕ ਨਾ ਕੀਜੈ ਢੀਲਾ। ਸੰਤ ਸੇਵਾ ਕਰ ਭਾਵਨੀ ਲਾਈਐ, ਤਿਆਗ ਮਾਨ ਹਾਠੀਲਾ। ਮੋਹਨ ਪ੍ਰਾਨ ਮਾਨ ਰਾਗੀਲਾ, ਬਾਸ ਰਹਿਓ ਹੀਰੇ ਕੈ ਸੰਗੇ।
ਮੋਹਨ ਪਦ ਤੇ ਵਿਸਰਾਮ ਹੈ। ਮੋਹਨ ਪ੍ਰਾਨ ਮਾਨ ਰਾਗੀਲਾ, ਬਾਸ ਰਹਿਓ ਹੀਰੇ ਕੈ ਸੰਗੇ, ਪੇਖ ਮੁਹਿਓ ਮਨ ਲੀਲਾ।
ਪੇਖ ਮੋਹਿਓ ਮਨ ਲੀਲਾ। ਰਹਾਉ।
ਲੀਲਾ ਨਹੀਂ ਕਹਿਣਾ, ਲੀਲਾ।
ਜਿਸ ਸਿਮਰਤ ਮਨ ਹੋਤ ਆਨੰਦਾ ਉਤਰ।
ਸਿਮਰਤ, ਮਰਤ ਨਹੀਂ ਹੈ, ਸਿਮਰਤ ਰਾਰਾ ਪੂਰਾ ਬੋਲਣਾ। ਜੇ ਸਿਮਰਤ ਕਹਾਂ ਦਾਂਗੇ ਤਾਂ ਹੇਠਾਂ ਰਾਰਾ ਲੱਗ ਜੂਗਾ।
ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੈ ਮਨਹੁ ਜੰਗੀਲਾ।
ਜੰਗੀਲਾ।
ਮਿਲਬੇ ਕੀ ਮਹਿਮਾ ਵਰਨ ਨਾ ਸਾਕਉ, ਨਾਨਕ ਪਰੈ ਪਰੀਲਾ।
ਨਾਨਕ ਪਰੈ ਪਰੀਲਾ। ਗੂਜਰੀ ਮਹੱਲਾ ਪੰਜਵਾ। ਮੁਨ ਜੋਗੀ ਸ਼ਾਸਤਰਗ ਕਹਾਵਤ, ਸਭ ਕੀਨੇ ਬਾਸ ਆਪਨ ਹੀ। ਇਹ ਸ਼ਾਸਤਰਗ ਉਚਾਰਨ ਕਰਨਾ, ਥੋੜਾ ਜਿਹਾ ਕੱਸ ਕੇ ਬੋਲਣਾ। ਸ਼ਾਸਤਰਗ ਕਹਾਵਤ ਸਭ ਕੀਨੇ ਬਸ ਆਪਨ ਹੀ। ਇਸ ਨੂੰ ਆਪਨ ਹੀ ਨਹੀਂ ਕਹਿਣਾ, ਆਪਨ ਤੇ ਹਾਹੇ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ। ਤੀਨ ਦੇਵ ਅਰ ਕੋੜ ਤਿਤੀਸਾ, ਤੀਨ ਦੇਵ ਅਰ ਕੋੜ ਤਿਤੀਸਾ। ਕੋੜ ਤਿਤੀਸਾ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਤੀਨ ਦੇਵ ਅਰ ਕੋੜ ਤਿਤੀਸਾ, ਤਿਨ ਕੀ ਹੈਰਤ ਕਛ ਨ ਰਹੀ। ਬਲਵੰਤ ਵਿਆਪ ਰਹੀ ਸਭ ਮਹੀ, ਅਵਰ ਨ ਜਾਣ ਸਕੋ ਮਰਮਾ, ਗੁਰ ਕਿਰਪਾ ਤੇ ਲਹੀ। ਰਹਾਉ। ਜੀਤ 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 ਜੀਤੇ ਸਭ ਥਾਨਾ, ਸਗਲ ਭਵਨ ਲਪਟਹੀ। ਕਹੋ ਨਾਨਕ, ਹਾਂ ਲਪਟਹੀ, ਹਾਂ ਲਪਟਹੀ, ਲਪਟ ਤੋਂ ਇਹ ਵਿੱਚੋਂ ਡੈਸ਼ ਦੇ ਕੇ ਉਚਾਰਨ ਕਰਨਾ।
ਲਪਟ ਹੀ।
ਸਗਲ ਭਵਨ ਲਪਟਹੀ। ਕਹੋ ਨਾਨਕ ਸਾਧ ਤੇ ਭਾਗੀ, ਹੋਏ ਚੇਰੀ ਚਰਨ ਗਹੀ। ਇਹ ਗਹੀ ਉਚਾਰਨ ਕਰਨਾ, ਚਰਨ ਗਈ ਨਹੀਂ ਕਹਿ ਦੇਣਾ।
ਗੂਜਰੀ ਮਹੱਲਾ ਪੰਜਵਾ। ਦੋਇ ਕਰ ਜੋੜ ਕਰੀ ਬੇਨੰਤੀ, ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਠਾਕੁਰ ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੁਈ ਹੈ।
ਹੋਏ। ਹਾਂ, ਹੋਈ ਉਚਾਰਨ ਕਰਨਾ, ਆਮ ਪਾਠੀ ਸਿੰਘ ਹੋਈ ਕਹਿ ਜਾਂਦੇ ਆ, ਆਨੰਦ ਰੂਪ ਹੋਈ ਹੈ।
ਉਬਰੇ ਬਾਲ ਗੋਪਾਲ। ਰਹਾਉ।
ਉਬਰੇ ਬਾਲ, ਇੱਥੇ ਠਮਕ ਲਾ ਜਾਂਦੇ, ਗੋਪਾਲ।
ਭਈ ਕਲਿਆਣ ਆਨੰਦ ਰੂਪ ਹੁਈ ਹੈ, ਉਬਰੇ ਬਾਲ ਗੋਪਾਲ। ਰਹਾਉ। ਮਿਲ ਵਰ ਨਾਰੀ ਮੰਗਲ ਗਾਇਆ।
ਮਿਲ ਕਸ ਕੇ ਨਹੀਂ ਬੋਲਣਾ, ਮਿਲ ਵਰ ਨਾਰੀ ਮੰਗਲ ਗਾਇਆ।
ਮਿਲ ਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ।
ਗੂਜਰੀ ਮਹੱਲਾ ਪੰਜਵਾ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨਿਕ ਰੰਗ ਮਾਇਆ ਕੇ ਪੇਖੇ,
ਅਨਿਕ ਅਨਿਕ ਰੰਗ ਮਾਇਆ ਕੇ ਪਿੱਛੇ।
ਕਿਸ ਸਾਥ ਨਾ ਚਾਲੈ ਭੋਰਾ। ਠਾਕੁਰ ਤੁਝ ਬਿਨ ਆਹਿ ਨਾ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ।
ਮੋਹ ਅਨਾਥ ਨਿਰਗੁਣ ਗੁਣ ਨਾਹੀ।
ਮੈਂ ਆਹਿਓ ਤੁਮਾਰਾ ਤੁਮਰਾ ਧੋਰਾ।
ਮੈਂ ਆਹਿਓ ਤੁਮਰਾ ਧੋਰਾ।
ਰਹਾਉ। ਬਲ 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 ਚਰਨ ਤੁਮਾਰੇ।
ਬਾਲ ਬਾਲ ਪੋਲੇ ਉਚਾਰਨ ਕਰਨਾ, ਬਲ ਬਲ ਨਹੀਂ ਕਹਿਣਾ। ਬਾਲ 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 ਚਰਨ ਤੁਮਾਰੇ।
ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ।
ਸੰਗ ਨਹੀਂ ਕਹਿ ਦੇਣਾ ਘੱਗਾ ਲਾ ਕੇ, ਸਾਧ ਸੰਗ। ਸੰਗ ਤਾਂ ਗਲੇ ਨੂੰ ਕਹਿੰਦੇ ਆ, ਸੰਗ ਕਹਿਣਾ। ਸਾਧ ਸੰਗ ਨਾਨਕ ਦਰਸ ਪਾਇਓ।
ਬਿਨਸਿਓ ਸਗਲ ਨਿਹੋਰਾ।
ਗੂਜਰੀ ਮਹੱਲਾ ਪੰਜਵਾ। ਆਲ ਜਾਲ ਭ੍ਰਮ ਮੋਹ ਤਜਾਵੈ। ਆਲ ਜਾਲ ਭ੍ਰਮ ਮੋਹ ਤਜਾਵੈ, ਪ੍ਰਭ ਸੇਤੀ ਰੰਗ ਲਾਈ। ਮਨ ਕੋ ਇਹ ਉਪਦੇਸ਼ ਦ੍ਰਿੜਾਵੈ, ਸਹਿਜ ਸਹਿਜ ਗੁਣ ਗਾਈ। ਸਾਜਨ ਐਸੋ ਸੰਤ ਸਹਾਈ, ਜਿਸ ਭੇਟੇ ਟੂਟੈ ਮਾਇਆ ਬੰਧ, ਬਿਸਰਨਾ ਕਬ ਹੂੰ ਜਾਈ। ਰਹਾਉ। ਕਰਤ ਕਰਤ ਅਨਿਕ ਬਹੁ ਭਾਤੀ, ਨਿੱਕੀ ਇਹ ਠਹਿਰਾਈ। ਮਿਲ ਸਾਧੂ ਹਰ ਜਸ ਗਾਵੈ ਨਾਨਕ, ਭਵਜਲ ਪਾਰ ਪਰਾਈ। ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਮਿਲ ਸਾਧੂ ਹਰ ਜਸ ਗਾਵੈ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। ਭਵਜਲ ਪਾਰ ਪਰਾਈ।
ਗੂਜਰੀ ਮਹੱਲਾ ਪੰਜਵਾ। ਖਿਨ ਮਹਿ ਥਾਪ ਉਥਾਪਨਹਾਰਾ, ਕੀਮਤ ਜਾਏ ਨਾ ਕਰੀ। ਰਾਜਾ ਰੰਕ ਕਰੈ ਖੇਨ ਭੀਤਰ।
ਰਾਜਾ ਰੰਕ, ਰਾਜਾ ਰੰਕ, ਐ ਥੋੜਾ ਜਿਹਾ ਨਖੇਰ ਕੇ ਬੋਲਣਾ। ਰਾਜਾ ਰੰਕ ਕਰੈ ਖਿਨ ਪੀਤਰ।
ਰਾਜਾ ਰੰਕ ਕਰੈ ਖਿਨ ਭੀਤਰ।
ਹਾਂ, ਰਾਜਾ ਪਦ ਤੇ ਯਮਕੀ ਲਾ ਦੋ। ਰਾਜਾ ਰੰਕ ਕਰੈ ਖਿਨ ਪੀਤਰ।
ਰਾਜਾ ਰੰਕ ਕਰੈ ਖਿਨ ਭੀਤਰ। ਨੀਚਹਿ ਜੋਤ ਧਰੀ, ਧਿਆਈਐ ਆਪਣੋ ਸਦਾ ਹਰੀ।
ਧਿਆਈਐ, ਇੱਥੇ ਵਿਸਰਾਮ, ਆਪਣੋ ਸਦਾ ਹਰੀ।
ਸੋਚ ਅੰਦੇਸਾ ਤਾ ਕਾ ਕਹਾ ਕਰੀਐ, ਜਾ ਮਹਿ ਏਕ ਘਰੀ। ਰਹਾਉ। ਤੁਮਰੀ ਟੇਕ ਪੂਰੇ ਮੇਰੇ ਸਤਿਗੁਰ, ਮਨ ਸਰਨ ਤੁਮਾਰੈ ਪਰੀ। ਚੇ ਅਚੇਤ ਇਆਨੇ ਬਾਰਿਕ ਨਾਨਕ।
ਹਮ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਚੇਤ ਇਆਨੇ ਬਾਰਿਕ, ਇੱਥੇ ਠਮਕ ਹੈ। ਨਾਨਕ ਹਮ, ਇੱਥੇ ਵਿਸਰਾਮ।
ਅਚੇਤ ਇਆਨੇ ਬਾਰਿਕ ਨਾਨਕ ਹਮ, ਤੁਮ ਰਾਖਹੁ ਧਾਰ ਕਰੀ।
ਆਮ ਪਾਠੀ ਆਂਦੇ ਹਮ ਤੁਮ ਰਾਖੋ ਧਾਰ ਕਰੀ।
ਗੂਜਰੀ ਮਹੱਲਾ ਪੰਜਵਾ। ਤੂੰ ਦਾਤਾ ਜੀਆ ਸਭਨਾ ਕਾ, ਬਸਹੁ ਮੇਰੇ ਮਨ ਮਾਹੀ।
ਸਭਨਾ ਨਹੀਂ ਬੋਲਣਾ, ਇਹਨਾਂ ਦੀ ਮਿਹਨਤ ਕਰੋ ਪਦਾਂ ਦੀ। ਸਭ ਸਭ, ਤੋਜ ਤੋਜ, ਬੰਦ ਬੰਦ, ਇਹ ਪਦਾਂ ਦੀ ਮਿਹਨਤ ਚਾਹੀਦੀ ਹੈ। ਪ੍ਰਭ ਪ੍ਰਭ, ਇਹ ਸ਼ੁੱਧ ਕਰੋ।
ਚਰਨ ਕਮਲ ਰਿਦ ਮਾਹਿ ਸਮਾਏ, ਤਹ ਭਰਮ ਅੰਧੇਰਾ ਨਾਹੀ।
ਜਿੱਥੇ ਆਪਾਂ ਦੱਦਾ ਧੱਦਾ ਬੋਲਣਾ ਹੁੰਦਾ ਉੱਥੇ ਦੱਦਾ ਬੋਲ ਜਾਂਦੇ ਆ, ਜਿੱਥੇ ਦੱਦਾ ਬੋਲਣਾ ਹੁੰਦਾ ਇੱਥੇ ਰਿੱਧ ਕਹਿ ਜਾਂਦੇ ਆ। ਰੇਦ ਇੱਥੇ ਦੱਦੇ ਨਾਲ ਉਚਾਰਨ ਕਰਨਾ ਸ਼ੁੱਧ। ਰੇਦ ਮਾਹਿ ਸਮਾਏ, ਚਰਨ ਕਮਲ ਰੇਦ ਮਾਹਿ ਸਮਾਏ, ਤਹ ਭਰਮ ਅੰਧੇਰਾ ਨਾਹੀ।
ਠਾਕੁਰ ਜਾ ਸਿਮਰਾ ਤੂੰ ਤਾਹੀ, ਕਰ ਕਿਰਪਾ।
ਵਿਸਰਾਮ।
ਠਾਕੁਰ ਪਦ ਤੇ ਠਾਕੁਰ ਜਾ ਸਿਮਰਾ ਤੂੰ ਤਾਹੀ।
ਕਰ ਕਿਰਪਾ ਸਰਬ ਪ੍ਰਤਪਾਲਕ, ਪ੍ਰਭ ਕੋ ਸਦਾ ਸਲਾਹੀ। ਰਹਾਉ। ਸਾਸ ਸਾਸ ਤੇਰਾ ਨਾਮ ਸਮਾਰੋ, ਤੁਮ ਹੀ ਕੋ ਪ੍ਰਭ ਆਹੀ। ਨਾਨਕ ਟੇਕ ਭਈ ਕਰਤੇ ਕੀ,
ਨਾਨਕ ਟੇਕ ਭਈ ਕਰਤੇ ਕੀ।
ਹੋਰ ਆਸ ਬਿਡਾਣੀ ਲਾਹੀ।
ਹੋਰ ਆਸ ਬਿਨਾਣੀ ਲਾਹੀ। ਗੂਜਰੀ ਮਹੱਲਾ ਪੰਜਵਾ। ਕਰ ਕਿਰਪਾ ਆਪਣਾ ਦਰਸ ਦੀਜੈ, ਜਸ ਗਾਵੋ ਨਿਸ ਅਰ ਭੂਰ। ਕੇਸ ਸੰਗ ਦਾਸ ਪਗ ਝਾਰੋ, ਇਹ ਮਨੋਰਥ ਮੋਰ। ਠਾਕੁਰ ਤੁਝ ਬਿਨ ਬੀਆ ਨਾ ਹੋਰ। ਚਿਤ ਚਿਤਵਉ ਹਰ ਰਸਨ ਅਰਾਧੋ, ਨਿਰਖਉ ਤੁਮਰੀ ਓਰ। ਰਹਾਉ। ਦਇਆਲ ਪੁਰਖ ਸਰਬ ਕੇ ਠਾਕੁਰ, ਬਿਨਉ ਕਰੋ ਕਰ ਜੋਰ। ਨਾਮ ਜਪੈ ਨਾਨਕ ਦਾਸ ਤੁਮਰੋ, ਉਦਰਸ ਆਖੀ ਫੋਰ।
ਗੂਜਰੀ ਮਹੱਲਾ ਪੰਜਵਾ। ਬ੍ਰਹਮ ਲੋਕ ਅਰ ਰੁਦਰ ਲੋਕ, ਆਈ ਇੰਦਰ ਲੋਕ ਤੇ ਧਾਇ।
ਬ੍ਰਹਮ ਲੋਕ ਅਰ ਰੁਦਰ ਲੋਕ, ਇੱਥੇ ਵਿਸਰਾਮ। ਆਈ, ਇੱਥੇ ਯਮਕ, ਇੰਦਰ ਲੋਕ ਤੇ ਧਾਇ।
ਸਾਧ ਸੰਗਤ ਕੋ ਜੋਹ ਨ ਸਾਕੈ, ਮਲ ਮਲ ਧੋਵੈ ਪਾਇ।
ਹਾਂ, ਮਲ ਮਲ ਧੋਵੈ ਪਾਏ, ਮਲ ਮਲ ਪੋਲਾ ਹੀ ਉਚਾਰਨ ਕਰਨੇ।
ਅਬ ਮੋਹ ਆਇਓ, ਅਬ ਮੋਹ ਆਇ।
ਅਬ ਮੋਹ ਪਦ।
ਅਬ ਮੋਹ ਆਏ ਪਰਿਓ ਸਰਨਾਏ। ਗੋਹਜ ਪਾਵ ਕੋ ਬਹੁਤ ਪ੍ਰਜਾਰੈ, ਮੋ ਕੋ ਸਤਿਗੁਰ ਦਿਓ ਹੈ ਬਤਾਏ। ਰਹਾਉ। ਸਿੱਧ ਸਾਧਿਕ ਅਰ ਜਾਖੇ ਕਿੰਨਰ।
ਨਰ, ਇਹ ਜਖੇ ਉਚਾਰਨ ਕਰਨਾ ਹੈ, ਜੱਜਾ ਖੱਖੇ ਸਿਹਾਰੀ ਐੜਾ ਕਸ ਕੇ ਉਚਾਰਨ ਕਰਨਾ ਹੈ। ਸਿੱਧ ਸਾਧਿਕ ਅਰ ਜਖ ਕਿੰਨਰ ਨਰ।
ਸਿੱਧ ਸਾਧਕ ਅਰ ਜਾਖੇ ਕਿੰਨਰ ਨਰ, ਰਹੀ ਕੰਠ ਉਰਝਾਏ। ਜਨ ਨਾਨਕ ਅੰਗ ਕੀਆ ਪ੍ਰਭ ਕਰਤੈ, ਜਾ ਕੈ ਕੋਟ ਐਸੀ ਦਾਸ ਆਏ।
ਗੂਜਰੀ ਮਹੱਲਾ ਪੰਜਵਾ। ਆਪ ਜਸ ਮਿਟੈ ਹੋਵੈ ਜਗ ਕੀਰਤ।
ਹਾਂ, ਆਪ ਜਸ ਮਿਟੈ, ਆਪ ਤੇ ਜਸ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਉਚਾਰਨ ਕਰਨਾ ਹੈ, ਨਖੇਰ ਕੇ ਜੇ ਪੜਨਾ ਹੈ, ਪੋਲਾ ਉਚਾਰਨਾ ਹੈ। ਆਪ ਜਸ ਮਿਟੈ ਹੋਵੈ ਜਗ ਕੀਰਤ।
ਦਰਗਹਿ ਬੈਸਣ ਪਾਈਐ, ਜਮ ਕੀ ਤਰਾਸ ਨਾਸ ਹੋਏ ਖਿਨ ਮਹਿ। ਸੁਖ ਅਨੰਦ ਸੇਤੀ ਘਰ ਜਾਈਐ, ਜਾ ਤੇ ਘਾਲ ਨਾ ਬਿਰਥੀ ਜਾਈਐ। ਆਠ ਪਹਿਰ ਸਿਮਰਹੁ ਪ੍ਰਭ ਆਪਣਾ।
ਆਪਣਾ, ਐੜੇ ਕੰਨਾ ਨਹੀਂ ਹੈ, ਆਪਣਾ ਨਹੀਂ ਹੈ।
ਮਨ ਤਨ ਸਦਾ ਧਿਆਈਐ। ਰਹਾਉ। ਮੋਹਿ ਸਰਨ ਦੀਨ ਦੁਖ ਭੰਜਨ, ਤੂੰ ਦੇਹ ਸੋਈ ਪ੍ਰਭ ਪਾਈਐ। ਚਰਨ ਕਮਲ ਨਾਨਕ ਰੰਗ ਰਾਤੇ।
ਵਿਸਰਾਮ ਤੇ ਜ਼ਿਆਦਾ ਰੁਕਿਆ ਕਰ।
ਚਰਨ ਕਮਲ ਨਾਨਕ ਰੰਗ ਰਾਤੇ, ਹਰ ਦਾਸਹਿ ਪੈਜ ਰਖਾਈਐ।
ਗੂਜਰੀ ਮਹੱਲਾ ਪੰਜਵਾ। ਬਿਸਵੰ ਭਰ ਜੀਅਨ ਕੋ ਦਾਤਾ। ਇਹ ਧਿਆਨ ਨਾਲ ਉਚਾਰਨ ਕਰਨਾ ਪਾਠ। ਬਿਸਵੰ, ਬੱਬੇ ਸਿਆਰੀ ਸੱਸੇ ਔਂਕੜ ਐੜੇ ਉੱਤੇ ਟਿੱਪੀ। ਪਹਿਲਾਂ ਬੋਲਣਾ ਬਿਸਵੰ, ਫਿਰ ਨਾਲ ਬੋਲ ਦੇਣਾ ਭਰ, ਬਿਸਵੰਬਰ ਨਹੀਂ ਕਹਿ ਜਾਣਾ। ਬਿਸਵੰ ਭਰ ਜੀਅਨ ਕੋ ਦਾਤਾ, ਭਗਤ ਭਰੇ ਭੰਡਾਰ। ਜਾ ਕੀ ਸੇਵਾ ਨਿਫਲ ਨਾ ਹੋਵਤ, ਨਿਫਲ। ਜਾ ਕੀ ਸੇਵਾ ਨਿਫਲ ਨਾ ਹੋਵਤ, ਖਿਨ ਮਹਿ ਕਰੇ ਉਧਾਰ। ਮੇਰੇ ਮਨ ਮੇਰੇ ਚਰਨ ਕਮਲ ਸੰਗ ਰਾਚ। ਸਗਲ ਜੀਅ ਜਾ ਕਉ ਆਰਾਧਹਿ, ਤਾਹੂ ਕੋ ਤੂੰ ਜਾਚ। ਰਹਾਉ। ਨਾਨਕ ਸਰਣ ਤੁਮਾਰੀ ਕਰਤੇ, ਤੂੰ ਪ੍ਰਭ ਪ੍ਰਾਨ ਆਧਾਰ। ਹੋਏ ਸਹਾਈ ਜਿਸ ਤੂੰ ਰਾਖਹਿ, ਤਿਸ ਕਹਾ ਕਰੇ ਸੰਸਾਰ।
ਗੂਜਰੀ ਮਹੱਲਾ ਪੰਜਵਾ। ਜਨ ਕੀ ਪੈਜ ਸਵਾਰੀ ਆਪ।
ਜਨ ਕੀ ਪੈਜ।
ਜਨ ਕੀ ਪੈਜ ਸਵਾਰੀ ਆਪ। ਹਰ ਹਰ ਨਾਮ ਦਿਓ ਗੁਰ ਅਵਖਦ, ਉਤਰ ਗਇਓ ਸਭ ਤਾਪ। ਰਹਾਉ। ਹਰ ਗੋਬਿੰਦ ਰਖਿਓ ਪਰਮੇਸ਼ਰ।
ਹਰ ਗੋਬਿੰਦ ਰਖਿਓ ਪਰਮੇਸ਼ਰ।
ਹਰ ਗੋਬਿੰਦ ਰਖਿਓ ਪਰਮੇਸ਼ਰ, ਆਪਣੀ ਕਿਰਪਾ ਧਾਰ। ਮਿਟੀ ਬਿਆਦ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ। ਅੰਗੀਕਾਰ ਕੀਓ ਮੇਰਾ ਕਰਤੈ।
ਅੰਗੀਕਾਰ ਕੀਓ ਮੇਰਾ ਕਰਤਾ।
ਅੰਗੀਕਾਰ ਕੀਓ ਮੇਰਾ ਕਰਤੈ, ਗੁਰ ਪੂਰੇ ਕੀ ਵਡਿਆਈ। ਅਬ ਚਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜ੍ਹੈ ਸਵਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।